ਜਲੰਧਰ ਸ਼ਹਿਰ ਵਿੱਚ ਲੁੱਟ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਨੇ। ਅਜਿਹਾ ਹੀ ਮਾਮਲਾ ਜਲੰਧਰ ਦੇ ਬਸਤੀ ਦਾਨਿਸ਼ਮੰਦਾਂ ਦੇ ਨਾਲ ਲੱਗਦੇ ਬਾਬੂ ਜਗਜੀਵਨ ਰਾਮ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਸਵੇਰੇ ਸਵੇਰੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੁਟੇਰਿਆਂ ਨੇ ਹੱਥ ਵਿੱਚ ਦਾਤਰ ਅਤੇ ਗੰਡਾਸੀ ਫੜ ਕੇ ਇੱਕ ਵਿਅਕਤੀ ਦੇ ਕੋਲੋਂ ਸੋਨੇ ਦੀ ਚੈਨ ਅਤੇ 8-9 ਹਜ਼ਾਰ ਰੁਪਏ ਕੈਸ਼ ਲੁੱਟੇ ਨੇ। ਉੱਥੇ ਜਾਣਕਾਰੀ ਦਿੰਦਿਆਂ ਉਸਨੇ ਵਿਅਕਤੀ ਨੇ ਦੱਸਿਆ ਕਿ ਕੁਝ ਹੀ ਦੂਰੀ ਤੇ ਪੁਲਿਸ ਦਾ ਨਾਕਾ ਲੱਗਾ ਹੁੰਦਾ ਹੈ, ਪਰ ਬੇਖੌਫ ਹੋ ਕੇ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਲੁੱਟ ਦੀ ਨੀਅਤ ਦੇ ਨਾਲ ਉਹ ਆਏ, ਦਾਤ ਦੇ ਨਾਲ ਉਸ ਤੇ ਹਮਲਾ ਕਰਨ ਲੱਗੇ ਸੀ ਤਾਂ ਉਸ ਦੀ ਸੋਨੇ ਦੀ ਚੈਨ ਅਤੇ 8-9 ਹਜ਼ਾਰ ਰੁਪਏ ਕੈਸ਼ ਤੇ ਉਸ ਦਾ ਪਰਸ ਲੈ ਕੇ ਫਰਾਰ ਹੋ ਗਏ। ਪੀੜਤ ਨੇ ਕਿਹਾ ਕਿ ਲੁਟੇਰੇ ਕਹਿਣ ਲੱਗੇ ਕਿ ਪਰਸ ਕੁਝ ਹੀ ਦੂਰੀ ਦੇ ਉੱਤੇ ਸੁੱਟ ਕੇ ਜਾਣਗੇ, ਪਰ ਜਦੋਂ ਵਾਰਦਾਤ ਹੋਈ ਤਾਂ ਪੀੜਤ ਕੁਝ ਹੀ ਦੂਰੀ ਤੇ ਜਾ ਕੇ ਜਦੋਂ ਦੇਖਿਆ ਉਸਨੇ ਤਾਂ ਪਰਸ ਉਸ ਨੂੰ ਨਹੀਂ ਮਿਲਿਆ, ਸਿਰਫ ਉਸਦੇ ਦਸਤਾਨੇ ਹੀ ਸੁੱਟ ਕੇ ਲੁਟੇਰੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਜਿਸ ਤੋਂ ਬਾਅਦ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰਿਆਂ ਦੀ ਖੰਗਾਲ ਕਰਕੇ ਜਲਦੀ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਮਤਲਬ ਮੈਨੂੰ ਤਾਂ ਗੱਲਾਂ ਤੋਂ ਵੀ ਨਸ਼ੇੜੀ ਲੱਗਦੇ ਸੀਗੇ, ਪਰ ਉਹਨਾਂ ਨੇ ਬੜੇ ਜ਼ੋਰ ਨਾਲ ਬੜੇ ਮਤਲਬ ਮੈਂ ਰੋਲਾ ਵੀ ਪਾਇਆ, ਮੈਂ ਇਹ ਵੀ ਕਿਹਾ ਵੀ ਰੁਕ ਜਾਓ ਭਾਜੀ, ਮੈਨੂੰ ਇੱਧਰ ਆਈਓ, ਕਿਸੇ ਹੋਰ ਨੂੰ ਮੈਂ ਆਵਾਜ਼ਾਂ ਮਾਰੀਆਂ, ਪਰ ਕੋਈ ਨਹੀਂ ਰੁਕਿਆ।
ਮਤਲਬ ਕੋਈ ਨਹੀਂ ਰੁਕਿਆ?
ਉੱਥੋਂ ਹੀ ਉਹ ਗਾਂਹ ਚਲ ਗਏ। ਦੋ ਮੇਰੇ ਕੋਲੋਂ ਕਾਰਾਂ ਵੀ ਸਾਡੇ ਕੋਲੋਂ ਲੰਘ ਗਈਆਂ, ਪਰ ਕੋਈ ਨਹੀਂ ਰੁਕਿਆ।
ਟੋਟਲ ਕਿੰਨੇ ਜਣੇ ਹੋ?
ਉਹ ਤਿੰਨ ਜਣੇ ਸੀ ਜੀ।
ਨਹੀਂ, ਅਮਾਉਂਟ ਕਿੰਨੀ ਹੈ ਟੋਟਲ, ਕਿੰਨੇ ਪੈਸੇ
ਮੋਟਰਸਾਈਕਲ ਤੇ ਕਿਹਦੇ ਤੇ ਹੋ?
ਮੇਰੇ 9000 ਰੁਪਈਆ, 9000 ਰੁਪਈਆ ਸੀਗਾ, ਕਿਉਂਕਿ ਮੈਨੂੰ 2 ਦਿਨ ਪਹਿਲੇ ਫੈਕਟਰੀਓਂ ਸੈਲਰੀ ਮਿਲੀ ਸੀਗੀ।
ਲੈ ਗਏ ਹੋ?
ਉਹ ਕੱਲ੍ਹ ਅਸੀਂ ਕਿਤੇ ਗਏ ਤਾਂ ਉਹ ਸੈਲਰੀ ਜੇਬ 'ਚ ਹੀ ਸੀਗੀ ਅਤੇ ਉਹ ਮੈਂ ਕੱਢੀ ਨਹੀਂ ਗਈ, ਮੇਰੇ ਕੋਲੋਂ ਘਰ ਰੱਖੀ ਨਹੀਂ ਗਈ।
ਇਕੱਲੇ ਪੈਸੇ ਲੈ ਗਏ ਕਿ ਫੋਨ ਵਗੈਰਾ ਵੀ?
ਫੋਨ ਵੀ ਲੈ ਗਏ ਸਰ।
ਫੋਨ ਵੀ ਲੈ ਗਏ।
ਕੰਮ ਕੀ ਕਰਦੇ ਭਾਜੀ ਜੀ ਤੁਸੀਂ?
ਮੈਂ ਫੈਕਟਰੀ ਜੋਬ ਕਰਦਾ ਜੀ।
ਕਿਹੜੀ ਕਿਹੜੀ ਜਗ੍ਹਾ?
ਮੈਂ ਸਰਜੀਕਲ ਕੰਪਲੈਕਸ ਜੋਬ ਕਰਦਾ
ਅੱਜ ਇੱਥੇ ਗੱਲ ਕੀ ਹੋਈ ਹੈ, ਪੂਰੀ ਮਾਮਲਾ ਦੱਸੋ।
ਸੋ ਲਗਾਤਾਰ ਤਸਵੀਰਾਂ
ਅੱਜ
ਸਰ।
ਦਿਖਾ ਰਿਹਾ ਤੁਹਾਨੂੰ ਦਿਨ ਚੜ੍ਹਦਿਆਂ ਨਾਲ ਹੀ ਜਿਹੜਾ ਤੁਸੀਂ ਦੇਖ ਸਕਦੇ
ਅੱਜ ਕਿਹੜੀ ਜਗ੍ਹਾ ਤੋਂ ਕਿੱਥੇ ਆ ਰਹੇ ਤੁਸੀਂ?
ਅੱਜ ਸਰ ਮੈਂ ਘਰੋਂ, ਇਹ ਸਾਡਾ ਨਾ ਪ੍ਰੋਗਰਾਮ ਸੀ, ਮੈਂ ਹਰ ਵੀਰਵਾਰ ਨਕੋਦਰ ਜਾਂਦਾ ਵਾਂ।
ਹੋ ਕਿ ਜਲੰਧਰ ਦਾ ਵੈਸਟ ਹਲਕੇ ਦੇ ਵਿੱਚ ਬਸਤੀ ਦਾਨਿਸ਼ਮੰਦਾਂ ਦੇ ਵਿੱਚ
ਠੀਕ ਹੈ ਜੀ।
ਨਕੋਦਰ ਮੇਰਾ ਦੋਸਤ ਮੇਰੇ ਨਾਲ ਜੋਬ ਕਰਦੇ ਆ ਅਤੇ ਉਹਨਾਂ ਨੂੰ ਮੈਂ ਇੱਥੋਂ ਬਸਤੀ ਦਾਨਿਸ਼ਮੰਦਾਂ ਤੋਂ, ਰਵੀ ਜੀ ਆ, ਇਹਨਾਂ ਨੂੰ ਮੈਂ ਇੱਥੋਂ ਪਿਕ ਕਰਨਾ ਸੀਗਾ ਅਤੇ ਉਹ ਫਿਰ ਮੈਂ ਬਸਤੀ ਗੁੱਜਰਾਂ ਤੋਂ ਆਪਣੇ ਦਾਨਿਸ਼ਮੰਦਾਂ ਨੂੰ ਆਇਆ ਅਤੇ ਮੈਂ ਉਹਨਾਂ ਨੂੰ ਬਾਬੇ ਬਾਲਕ ਨਾਥ ਮੰਦਰ ਕੋਲ ਜ਼ਰੂਰ ਦੇਖਿਆ। ਉਹ ਤਿੰਨ ਬਾਈਕ 'ਤੇ ਸੀ, ਤਿੰਨ ਜਣੇ ਦੇ ਮੂੰਹ ਮਾਂ ਲਪੇਟਿਆ ਦਾ ਸੀ।
ਕੋਈ ਨੰਬਰ ਨੰਬਰ ਨੋਟ ਕੀਤਾ ਮੋਟਰਸਾਈਕਲ ਦਾ ਕੋਈ?
ਮੋਟਰਸਾਈਕਲ ਦਾ ਨੰਬਰ ਸਰ ਹਨੇਰੇ ਮੈਨੂੰ ਉੱਥੋਂ ਤਾਂ ਪਤਾ ਨਹੀਂ ਸੀ ਵੀ ਮੋਟਰਸਾਈਕਲ ਦਾ ਨੰਬਰ ਮੈਨੂੰ।
ਕਰੀਬ ਕਿੰਨੇ ਵਜੇ ਦਾ ਟਾਈਮ ਸੀ ਉਹ?
ਇਹ 6 ਵਜੇ ਨੂੰ 10 ਮਿੰਟ ਘੱਟ ਇੱਥੇ ਉਹਨਾਂ ਨੇ ਰੋਕ ਲਿਆ ਸੀ। 5:45 ਵਜੇ ਮੈਂ ਆਪਣੇ ਘਰੋਂ ਚੱਲਿਆ ਸੀਗਾ ਬਸਤੀ ਗੁੱਜਰਾਂ ਤੋਂ ਅਤੇ
ਕੋਈ ਕੁੱਟਮਾਰ ਵੀ ਕੀਤੀ ਉਹਨਾਂ ਨੇ ਤੁਹਾਡੇ ਨਾਲ ਜਾਂ ਕੁਛ?
ਹਾਂਜੀ, ਕੁੱਟਮਾਰ ਉਹ ਕਰਨ ਲੱਗੇ ਸੀਗੇ ਮੇਰੇ ਨਾਲ।
ਕੁੱਟਮਾਰ,
ਉਹ ਮਤਲਬ ਨਾ ਗੰਡਾਸੀ ਉਹ ਮਾਰਨ, ਟਕੂਆ ਮਾਰਨ ਲੱਗੇ ਸੀਗੇ। ਜਦੋਂ ਮੈਂ ਉਹਨਾਂ ਦੀ ਗੰਡਾਸੀ ਪਕੜੀ, ਅੱਗੋਂ ਗੰਡਾਸੀ ਮੈਂ ਪਕੜ ਲਈ ਸੀਗੀ, ਹਾਂਜੀ, ਅਤੇ ਉਹਨਾਂ ਨੇ ਫਿਰ ਟਕੂਆ ਕੱਢਿਆ ਅਤੇ ਕਟੂਆ ਮੇਰੇ ਰੱਖ ਦਿੱਤਾ, ਕਹਿੰਦਾ ਮੈਂ ਮਾਰ ਦੇਣਾ, ਚੁੱਪ ਕਰ, ਰੌਲਾ ਨਹੀਂ ਪਾਉਣਾ।
ਗਾਲੀ ਕੋਈ?
ਕੀ ਦੇ ਦੇ ਇੱਕ ਐਮਐਲਏ ਦਾ ਏਰੀਆ, ਇੱਕ ਐਮਪੀ ਸਾਹਿਬ ਦਾ ਏਰੀਆ, ਇਸ ਏਰੀਆ ਚੋਰੀ ਆਉਣੀ ਆ, ਲੁੱਟ ਖੋਹ ਹੋਣੀ ਆ।
ਸਰ
ਜਲੰਧਰ ਸ਼ਹਿਰ ਦੇ 5-6 ਮਹੀਨੇ ਹੋ ਗਏ, ਘੱਟੋ ਘੱਟ ਕ੍ਰਾਈਮ ਵੱਧਦਾ ਹੀ ਜਾਂਦਾ ਪਿਆ।
ਹਾਂ, ਸਵਾਲ ਲਓ ਛੋਟਾ ਮੈਨੂੰ।
ਸਾਰੇ ਉਹਦੇ ਤੇ, ਇਹਦੇ ਉੱਤੇ ਨਕੇਲ ਤੇ ਜ਼ਰੂਰ ਪਾਣੀ ਚਾਹੀਦੀ ਹੈ ਪੁਲਿਸ ਡਿਪਾਰਟਮੈਂਟ ਨੂੰ। ਸਾਡੇ ਐਮਐਲਏ ਸਾਹਿਬ ਉਹ ਵੀ ਇਹਦੇ ਤੇ ਗੌਰ ਕਰਨ, ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਕਾਰਵਾਈਆਂ ਪਾਈਆਂ ਨੇ ਨਸ਼ੇ ਦੇ।
ਇਸ ਏਰੀਆ ਦੇ ਵਿੱਚ ਪਹਿਲਾਂ ਵੀ ਲੁੱਟ ਖੋਹ ਹੋ ਚੁੱਕੇ ਇਸ ਜਗ੍ਹਾ ਦੇ ਵਿੱਚ ਹੀ ਪਹਿਲਾਂ ਵੀ ਚੋਰ
ਸਰ
ਤੁਸੀਂ
ਫੜੇ ਗਏ ਸੀ।
ਹਾਂ,
ਨਾਲ ਹੀ ਭਾਜੀ, ਤੁਸੀਂ ਨਾਲ ਹੀ ਇਹਨਾਂ ਦੇ ਭਾਜੀ?
ਨਹੀਂ ਸਰ, ਮੈਨੂੰ ਪਿਕ ਕਰਨ ਆ ਰਹੇ ਸੀਗੇ।
ਹਾਂਜੀ ਭਾਈ।
ਓਕੇ ਓਕੇ।
ਅਸੀਂ ਇਕੱਠੇ ਜੋਬ ਕਰਦੇ ਹਾਂ ਤੇ ਮੇਰੀ ਬਾਈਕ ਪੈਂਚਰ ਸੀਗੀ। ਇਹ ਕਹਿੰਦੇ ਸੀ ਮੇਰੇ ਨਾਲ ਚੱਲਣਾ, ਤੇ ਮੈਂ 6:30 ਫੋਨ ਕੀਤਾ ਅੰਕਲ ਨੂੰ।
ਜਿਹੜੇ ਤਿੰਨ ਜਣੇ ਤੁਸੀਂ ਕੇਅਰ, ਉਹਨਾਂ ਨਾਲ ਕੁੱਟਮਾਰ ਕੀਤੀ ਵੀ ਤੁਹਾਡੇ ਨਾਲ ਜਾਂ ਗਾਲੀ ਗਲੋਚ ਕੀਤਾ ਕੁਛ?
ਨਹੀਂ ਸਰ, ਇਹ ਨਾਲ ਨਹੀਂ ਸੀ ਹੈਗੇ।
ਨਹੀਂ, ਮੈਂ ਨਾਲ ਨਹੀਂ ਸੀ ਮੈਂ।
ਮੈਂ ਇਹਨਾਂ ਨੂੰ ਅਜੇ ਇਹਨਾਂ ਨੂੰ ਲੈਣਾ ਸੀ ਅਜੇ ਦਾਨਸ਼ਮੰਦਾ ਤੋਂ, ਫੇਰ ਨਕੋਦਰ ਜਾਣਾ।
ਤੇ ਤੁਹਾਨੂੰ ਕੋਈ ਗਾਲੀ ਗਲੋਚ ਜਾਂ ਕੁੱਟਮਾਰ ਹੋਈ ਤੁਹਾਡੇ ਨਾਲ ਕੋਈ ਤਾਂ?
ਸਰ, ਕੁੱਟਮਾਰ ਉਹ ਕਰਨ ਲੱਗੇ ਸੀ, ਮੈਂ ਉਹਨਾਂ ਦੇ ਹੱਥ ਵੀ ਜੋੜੇ, ਮੈਂ ਕਿਹਾ ਵੀ ਮੈਨੂੰ ਮਾਰੋ ਨਾ। ਮੇਰੇ ਕੋਲ ਇੱਕ ਗੰਡਾਸੀ ਸੀਗੀ ਜਿੰਨਾ ਪਿੱਛੇ ਲੱਕੜ ਲੱਗੀ ਹੁੰਦੀ ਹੈ, ਤੇ ਇੱਕ ਪਿੱਛੇ ਟਕੂਆ ਲੈ ਕੇ ਖੜਾ ਸੀਗਾ।
ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ?
ਜਦੋਂ ਮੈਂ ਰੌਲਾ ਪਾਇਆ, ਉਹਨਾਂ ਨੇ ਟਕੂਆ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਪਿੱਛੇ ਵਾਲੇ ਨੇ, ਤੇ ਬਾਕੀ ਜਿਹੜਾ ਤੀਸਰਾ ਸੀਗਾ ਉਹ ਮੇਰੀ ਬਸ ਪਰਸ ਪਿੱਛੋਂ ਪਰਸ ਹੀ ਕੱਢਦਾ ਰਿਹਾ।
ਆਪਣਾ ਆਪਣਾ ਨਾਂ ਦੱਸ ਦਿਓ ਕੀ ਹੈ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਵਿਜੇ ਕੁਮਾਰ ਹੈ, ਮੈਂ ਬਸਤੀ ਗੁਜਾਂ ਤੋਂ ਰਹਿਣ ਵਾਲਾ
ਟੋਟਲ ਕਿੰਨੇ ਕੁ ਦਾ ਸਮਾਨ ਲੈ ਗਏ ਫੋਨ?
ਸਰ।
ਹਾਂਜੀ, ਸਵੇਰੇ ਸਾਨੂੰ 112 'ਤੇ ਕਾਲ ਆਈ ਸੀਗੀ। ਅਸੀਂ RSS ਸ਼ਾਖਾ ਡਿਊਟੀ 'ਤੇ ਸੀਗੇ ਅਤੇ ਸਵੇਰੇ 6 ਵਜੇ ਤੋਂ 7:30 8 ਵਜੇ ਤੱਕ ਉੱਥੇ ਹੋਈਦਾ, ਪਾਰਕਾਂ ਦੇ ਵਿੱਚ ਡਿਊਟੀ ਲੱਗਦੀ ਆ। ਅਤੇ ਕੰਟਰੋਲ ਤੋਂ ਸਾਨੂੰ ਕਾਲ ਆਈ ਵੀ ਸਨੈਚਿੰਗ ਹੋਈ ਆ, ਅਸੀਂ ਮੌਕੇ 'ਤੇ ਆਏ ਹਾਂ। ਇਹ ਭਾਜੀ ਵਿਜੇ ਕੁਮਾਰ ਹੁਣੀ ਬਸਤੀ ਗੁਜਾਂ ਤੋਂ ਆ, ਮੋਚੀ ਮੁਹੱਲੇ ਦੇ ਰਹਿਣ ਵਾਲੇ।
ਹੂੰ ਹੂੰ ਜੀ।
ਇਹਨਾਂ ਨੇ ਦੱਸਿਆ ਵੀ ਬੰਦਿਆਂ ਨੇ, ਤਿੰਨ ਬੰਦਿਆਂ ਨੇ ਇਹਨਾਂ ਦਾ ਪਿੱਛਾ ਕਰ ਰਿਹਾ ਸੀ ਪਿੱਛੇ ਤੋਂ, ਪਿੱਛਾ ਕਰ ਆਏ ਸੀ ਅਤੇ ਇੱਥੇ ਇਹਨਾਂ ਨੂੰ ਘੇਰ ਕੇ ਇਹਨਾਂ ਦੇ ਕੋਲ ਪਰਸ ਦੇ ਵਿੱਚੋਂ ਇਹਨਾਂ ਦੇ 9000 ਰੁਪਈਆ, ਇੱਕ ਸੋਨੇ ਦੀ ਚੈਨ, ਇਹਨਾਂ ਦਾ ਮੋਬਾਈਲ ਵਗੈਰਾ ਉਹਨਾਂ ਨੇ ਖੋਹ ਲਿਆ।
ਮਤਲਬ ਪਿੱਛੇ ਕਰਕੇ ਆ ਰਹੇ ਮਗਰੋਂ ਉਹਨਾਂ ਨੂੰ।
ਅਤੇ ਅਸੀਂ ਮੌਕੇ 'ਤੇ ਆਏ ਹਾਂ। ਆਈਓ ਨੂੰ ਅਸੀਂ SHO ਸਾਹਿਬ ਨੂੰ ਅਤੇ ਆਈਓ ਸਾਹਿਬ ਨੂੰ ਫੋਨ ਕੀਤਾ, ਉਹ ਵੀ ਮੌਕੇ 'ਤੇ ਆ ਰਿਹਾ ਥੋੜ੍ਹੀ ਦੇਰ ਤੱਕ ਅਤੇ ਆਪਾਂ ਇਹਨਾਂ ਦੀ ਕੰਪਲੇਂਟ ਦਰਜ ਕਰਾਂਗੇ ਅਤੇ ਅਫਸਰਾਂ ਤੱਕ।
ਸਰ, ਕਿਹਾ ਯਾਰ ਹਥਿਆਰ ਵਗੈਰਾ ਹੈਗੇ ਇਹਨਾਂ ਉਹਨਾਂ ਕੋਲ, ਬੰਦਿਆਂ ਕੋਲ ਉਹਨਾਂ ਜਿਨ
ਹਾਂਜੀ,
ਨਹੀਂ, ਜਿੱਦਾਂ ਜਿਹੜਾ ਦਾਤ ਵਗੈਰਾ ਕਹਿੰਦੇ ਵੀ ਲਾਏ ਹੋਏ ਸੀ ਬੰਦਿਆਂ ਨੇ।
ਹਾਂ, ਉਹ ਫਿਰ ਸਵੇਰੇ ਫਾਇਦਾ ਉਠਾਉਂਦੇ ਆ, ਆਪਣੇ ਬੁੱਕਲਾਂ ਮਾਰ ਕੇ ਵਿੱਚ ਜੈਕਟਾਂ ਦੇ ਵਿੱਚ ਲੁਕੋ ਲੈਂਦੇ ਆ, ਮੂੰਹ ਬੰਨ੍ਹ ਕੇ ਆਉਂਦੇ ਆ।
ਹੂੰ।
ਫਿਰ ਵੀ ਆ ਪਿੱਛੇ ਰਾਧਾ ਸਵਾਮੀ ਡੇਰੇ ਦੇ ਕੈਮਰੇ ਹੈਗੇ, ਅਸੀਂ ਚੈੱਕ ਕਰਦੇ ਹਾਂ ਉੱਥੇ।
ਤੇ ਕਿਵੇਂ ਦੇ ਦਿਓ ਸਰ ਇੰਨੀ ਵੱਡੀ ਲੁੱਟ ਨੂੰ? ਇਹ ਕੋਈ ਛੋਟੀ ਲੁੱਟ ਨਹੀਂ ਕਿ ਘਰੋਂ ਨਿਕਲਣਾ ਹੁਣ ਸਰ ਔਖਾ ਹੋ ਰਿਹਾ ਲੋਕਾਂ ਦਾ।
ਇਹ ਹੁਣ ਜਿਹੜੇ ਅੱਜ ਕੱਲ੍ਹ ਨਸ਼ੇ
ਕਿਵੇਂ ਅੱਗੇ ਦੇ ਅੱਗੇ ਮਾਹੌਲ ਚੱਲੇਗਾ ਜੀ?
ਮਾਹੌਲ, ਇਹ ਹੁਣ ਜਿਹੜੇ ਨਸ਼ਾ ਕਰਨ ਵਾਲੇ ਆ, ਉਹ ਆਪਣੇ ਨਸ਼ੇ ਪੂਰੇ ਕਰਨ ਲਈ ਇਹ ਕੰਮ ਕਰਦੇ ਆ, ਆਪਾਂ ਨੂੰ ਤਾਂ ਇਹੀ ਲੱਗਦਾ।
ਸਰ, ਨਸ਼ਾ ਫਿਰ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਪੁਲਿਸ ਨੂੰ ਵੀ ਨਕੇਲ ਕਰਨੀ, ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਏਦਾਂ?
ਇਹ ਆ ਵੀ ਇਹਦਾ।
ਨਸ਼ਾ ਤਸਕਰੀ ਜੇ ਬੰਦ ਹੋਊਗੀ ਤਾਂ ਹੀ ਜਿਹੜੇ ਬੰਦੇ ਨੇ ਵਾਰਦਾਤਾਂ ਨਾ ਕਰੂਗੇ।
ਅੱਗੇ ਵੀ ਇਸ ਜਗ੍ਹਾ ਦੇ ਵਿੱਚ ਐਮਐਲਏ ਸਾਹਿਬ ਨੇ ਕਿਹਾ ਸੀ ਪੁਲਿਸ ਵੀ ਗਸ਼ਤ
ਹਾਂਜੀ
ਇੱਥੇ ਤਸਕਰ ਫੜਵਾਏ ਗਏ
ਹੋਏਗੀ
ਹਾਂਜੀ, ਅੱਗੇ ਅੱਗੇ ਅਸੀਂ
ਸੀਗੇ।
ਇਸ ਏਰੀਏ 'ਚ।
ਇੱਥੋਂ ਬੰਦੇ ਫੜੇ ਸੀ, ਉਹਨਾਂ ਦੇ ਪਰਚਾ ਦਿੱਤਾ ਸੀਗਾ ਉਹਨਾਂ ਨੇ।
ਆਹ ਗੱਡੀ ਫੜੀ ਸੀ ਐਮਐਲਏ ਸਾਹਿਬ ਨੇ ਆਪ ਨਾਲ।
ਹਾਂਜੀ ਹਾਂਜੀ, ਨਹੀਂ, ਬੰਦੇ ਤਿੰਨ ਚਾਰ ਫੜੇ ਸੀ ਜਿਹੜੇ ਇੱਥੇ ਨਸ਼ਾ ਵੇਚਦੇ ਸੀਗੇ ਅਤੇ ਉਹਨਾਂ ਨੇ ਫੜ ਕੇ ਪਰਚਾ ਵੀ ਦਿੱਤਾ ਸੀਗਾ।
ਨਹੀਂ ਸਰ, ਪਰਚਾ ਨਹੀਂ ਆਇਆ, ਉਹਨਾਂ ਨੂੰ ਛੱਡ ਦਿੱਤਾ ਗਿਆ ਸੀ।
ਨਹੀਂ, ਇੱਕ ਬੰਦੇ ਦੇ ਪਰਚਾ ਹੋਇਆ ਸੀ, ਜਿਹੜਾ ਮੇਨ ਜਿਹੜਾ ਵੇਚਦਾ ਸੀਗਾ ਉਹ 'ਤੇ ਪਰਚਾ ਹੋਇਆ।
ਜਿਹੜੇ ਇੱਥੇ ਦੇ ਬੰਦੇ ਬਾਕੀ ਵੀ ਸਰ ਹੱਲੇ ਵੀ ਇੱਥੇ ਪੀਂਦੇ ਆ, ਕਿਉਂ ਇੱਥੇ ਰਾਉਂਡ ਨਹੀਂ ਲੱਗਦਾ ਜਾਂ ਕਿਉਂ ਉਹਨਾਂ ਨੂੰ ਦੜਾਇਆ ਨਹੀਂ ਜਾਂਦਾ?
ਅਸੀਂ ਰਾਉਂਡ ਨਹੀਂ, ਰਾਉਂਡ ਤਾਂ ਪ੍ਰੋਪਰ ਲੱਗਦਾ, ਪਰ ਸਾਨੂੰ ਇੱਥੇ ਕੋਈ ਮਿਲਦਾ ਨਹੀਂਗਾ।
ਜੀ।
ਜਦੋਂ ਅਸੀਂ ਰਾਉਂਡ ਮਾਰਦੇ, ਬੰਦੇ ਉਰੇ ਪਰੇ ਹੋ ਜਾਂਦੇ ਆ।
ਜਿਹੜਾ ਇਹਦਾ ਗੇਟ ਹੈ ਜਾਂ ਕੁਛ ਵੀ ਬਿਲਡਿੰਗ ਦਾ, ਇਹ ਸਰ ਕਿੰਨਾ ਦਾ ਹੈਗਾ ਤੇ ਕਿਉਂ ਬੰਦ ਕਿਉਂ ਨਹੀਂ ਕਰਾਇਆ ਜਾਂਦਾ? ਕਿਉਂਕਿ ਇੱਥੋਂ ਹੀ ਬੰਦੇ ਐਂਟਰ ਹੁੰਦੇ, ਉੱਪਰ ਜਾ ਕੇ ਨਸ਼ਾ ਕਰਦੇ ਆ।
ਇਹ ਸਾਨੂੰ ਬਿਲਡਿੰਗ ਦਾ ਨਹੀਂ ਪਤਾ, ਪਰ ਸਾਨੂੰ ਇੰਨਾ ਜ਼ਰੂਰ ਪਤਾ ਵੀ ਅਸੀਂ ਇੱਥੇ ਚੱਕਰ ਜ਼ਰੂਰ ਲਾਈਦਾ, ਰਾਤ ਨੂੰ ਵੀ ਅਸੀਂ ਚੱਕਰ ਮਾਰੀਦਾ, ਅਸੀਂ ਬੈਟਰੀਆਂ ਮਾਰ ਕੇ
ਕੀਤੀ ਬੈਂਕ ਨੇ।
ਤੇ ਹੁਣ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਦੇਖੀਦਾ। ਹਾਂਜੀ,
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਇਹ ਹੁਣ ਆਈਓ ਸਾਹਿਬ ਆ ਰਹੇ ਆ, ਇਹਨਾਂ ਦੀ ਕੰਪਲੇਂਟ ਦਰਜ ਕੀਤੀ ਜਾਊਗੀ ਤੇ CCTV ਕੈਮਰੇ ਚੈੱਕ ਕੀਤੇ ਜਾਣਗੇ।
ਆਪਣਾ ਨਾਂ ਦੱਸ ਦਿਓ ਜੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ASI Sukhjit.
ਠੀਕ ਹੈ ਜੀ। ਸੋ ਮੌਕੇ।